ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਨੂੰ, ਜਿਹੜੇ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਨੇ, ਉਹਨਾਂ ਨੂੰ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਮਿਲਿਆ ਸੀ ਤੇ ਉਸ ਸਮੇਂ ਵੀ ਉਹਨਾਂ ਨੂੰ ਬਹੁਤ ਤਕਲੀਫ ਸੀ। ਉਹਨਾਂ ਦੀ ਹਾਲਤ ਜਿਹੜੀ ਸੀ ਉਹ ਨਾਜ਼ੁਕ ਬਣੀ ਹੋਈ ਸੀ। ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਤੇ ਉਹ ਖੂਨ ਦੀ ਉਲਟੀ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਅਤੀ ਨਾਜ਼ੁਕ ਹੈ, ਇਹ ਅਤੀ ਗੰਭੀਰ ਹੈ। ਤੇ ਜੇ ਉਹਨਾਂ ਦੀ ਇਸ ਦੇ ਵਿੱਚ ਕੋਈ ਅਣਹੋਣੀ ਹੋ ਜਾਂਦੀ ਹੈ, ਉਸ ਦੇ ਲਈ ਸਿੱਧੇ ਤੌਰ ਤੇ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਜ਼ਿੰਮੇਵਾਰ ਹੋਵੇ।
ਅੱਜ ਸਾਡੇ ਨਾਲ ਫਿਰ ਬਣੇ ਹੋਏ ਹਨ ਸਰਦਾਰ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ, ਜੋ ਕਿ ਡਿਬਰੂਗੜ੍ਹ ਜੇਲ੍ਹ ਵਿਖੇ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਮਿਲ ਕੇ ਆਏ ਹਨ ਤੇ ਉੱਥੋਂ ਦੀ ਤਾਜ਼ਾ ਸਥਿਤੀ ਬਾਰੇ ਜਾਣਕਾਰੀ ਲੈ ਕੇ ਆਏ ਹਨ। ਤੇ ਇਹਨਾਂ ਨੂੰ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਨੇ ਆਪਣਾ ਮੁੱਖ ਬੁਲਾਰਾ ਨਿਯੁਕਤ ਕੀਤਾ ਹੈ ਤੇ ਸਾਰੀ ਪੈਰਵਾਈ ਅੱਜ ਤੋਂ ਬਾਅਦ ਸਰਦਾਰ ਰਾਜਦੇਵ ਸਿੰਘ ਖਾਲਸਾ ਹੀ ਕਰਿਆ ਕਰਨਗੇ। ਆਓ ਇਹਨਾਂ ਨੂੰ ਉੱਥੋਂ ਦੀ ਤਾਜ਼ਾ ਸਥਿਤੀ ਬਾਰੇ ਪੁੱਛਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਤੁਸੀਂ ਉੱਥੋਂ ਆਏ ਹੋ ਡਿਬਰੂਗੜ੍ਹ ਜੇਲ੍ਹ ਚੋਂ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਤੇ ਬਾਕੀ ਸਿੰਘਾਂ ਨੂੰ ਮਿਲ ਕੇ, ਤੇ ਭਾਈ ਅਮ੍ਰਿਤਪਾਲ ਸਿੰਘ ਵਗੈਰਾ ਜੋ ਭੁੱਖ ਹੜਤਾਲ ਤੇ ਚੱਲ ਰਹੀ ਸੀ, ਉਹਨਾਂ ਦੀ ਹੁਣ ਕੀ ਸਥਿਤੀ ਹੈ?
ਦੇਖੋ ਜੀ, ਮੈਂ 11 ਮਾਰਚ 2024 ਨੂੰ ਭਾਈ ਸਾਹਿਬ ਭਾਈ ਅਮ੍ਰਿਤਪਾਲ ਸਿੰਘ ਨੂੰ, ਜਿਹੜੇ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਨੇ, ਉਹਨਾਂ ਨੂੰ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਮਿਲਿਆ ਸੀ ਤੇ ਉਸ ਸਮੇਂ ਵੀ ਉਹਨਾਂ ਨੂੰ ਬਹੁਤ ਤਕਲੀਫ ਸੀ। ਉਹਨਾਂ ਦੀ ਹਾਲਤ ਜਿਹੜੀ ਸੀ ਉਹ ਨਾਜ਼ੁਕ ਬਣੀ ਹੋਈ ਸੀ। ਤੇ ਉਸ ਤੋਂ ਪਿੱਛੋਂ ਕੱਲ੍ਹ ਮੈਨੂੰ ਬੀਬੀ ਕਿਰਨਦੀਪ ਕੌਰ, ਜਿਹੜੀ ਉਹਨਾਂ ਦੇ ਧਰਮ ਪਤਨੀ ਨੇ ਭਾਈ ਸਾਹਿਬ ਦੇ, ਉਹਨਾਂ ਨੇ ਮੈਨੂੰ ਟੈਲੀਫੋਨ ਤੇ ਦੱਸਿਆ ਹੈ ਕਿ ਕੱਲ੍ਹ ਉਹਨਾਂ ਦੀ ਮੁਲਾਕਾਤ ਸੀ। 13 ਤਰੀਕ ਨੂੰ, 13 ਮਾਰਚ 2024 ਨੂੰ ਡਿਬਰੂਗੜ੍ਹ ਸੈਂਟਰਲ ਜੇਲ੍ਹ 'ਚ ਭਾਈ ਸਾਹਿਬ ਨਾਲ, ਤੇ ਉਹ ਭਾਈ ਸਾਹਿਬ ਨੂੰ ਮਿਲੇ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਭਾਈ ਸਾਹਿਬ ਨੂੰ ਖੂਨ ਦੀ ਉਲਟੀ ਆਈ ਹੈ। ਤੇ ਉਹ ਖੂਨ ਦੀ ਉਲਟੀ ਤੋਂ ਬਾਅਦ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਅਤੀ ਨਾਜ਼ੁਕ ਹੈ, ਇਹ ਅਤੀ ਗੰਭੀਰ ਹੈ। ਕੱਲਾ ਗੰਭੀਰ ਵੀ ਨਹੀਂ ਕਹਿ ਸਕਦੇ, ਅਤੀ ਨਾਜ਼ੁਕ ਤੇ ਅਤੀ ਗੰਭੀਰ ਕਹਿ ਸਕਦੇ ਆ, ਤੇ ਕੋਈ ਵੀ ਅਣਹੋਣੀ ਹੋ ਸਕਦੀ ਹੈ।
ਨਹੀਂ, ਜਦੋਂ ਖੂਨ ਦੀ ਉਲਟੀ ਆਈ ਉਹਨਾਂ ਨੂੰ, ਉਦੋਂ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਕੋਈ ਟ੍ਰੀਟਮੈਂਟ ਵਗੈਰਾ, ਕੋਈ ਹਸਪੀਟਲ ਲੈ ਕੇ ਗਏ ਹੋਣ? ਨਹੀਂ ਲੈ ਕੇ ਗਏ ਕਿ ਲੈ ਕੇ ਗਏ ਨੇ?
ਦੇਖੋ, ਉਹਨਾਂ ਨੇ ਹਸਪੀਟਲਾਈਜੇਸ਼ਨ ਤੋਂ ਇਨਕਾਰ ਕੀਤਾ ਭਾਈ ਸਾਹਿਬ ਨੇ।
ਹਾਂਜੀ।
ਉਹ ਹਸਪੀਟਲ ਜਾਣ ਨੂੰ ਤਿਆਰ ਨਹੀਂ ਹਨ।
ਹਾਂਜੀ।
ਨਾ ਉਹ ਫੋਰਸੇਬਲੀ ਜਿਹੜੀ ਫੀਡਿੰਗ ਹੈ ਉਸ ਦੇ ਲਈ ਤਿਆਰ ਨੇ।
ਜੀ।
ਤੇ ਇਸ ਦੇ ਲਈ ਹਸਪਤਾਲ ਜਾਣ ਦਾ ਤੇ ਲੈ ਕੇ ਜਾਣ ਦਾ ਤੇ ਇਲਾਜ ਕਰਨ ਦਾ ਮਤਲਬ ਨਹੀਂ।
ਜੀ।
ਉਹ ਭਾਈ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਕਿ ਜੇਲ੍ਹ ਬਦਲੀ ਦੇ ਮੁੱਖ ਮੁੱਦੇ ਤੇ ਉਹ ਜਿਹੜਾ ਹੈਗਾ ਉਹ ਕੋਈ ਸਮਝੌਤਾ ਨਹੀਂ ਕਰਨਗੇ ਤੇ ਉਹ ਜਿਹੜਾ ਉਹਨਾਂ ਨੇ ਪ੍ਰਣ ਲਿਆ ਭੁੱਖ ਹੜਤਾਲ ਜਾਰੀ ਰੱਖਣ ਦਾ, ਉਹ ਹਰ ਹਾਲਤ ਦੇ ਵਿੱਚ ਭੁੱਖ ਹੜਤਾਲ ਜਾਰੀ ਰੱਖਣਗੇ।
ਜੀ। ਜੀ।
ਤੇ ਜੇ ਉਹਨਾਂ ਦੀ ਇਸ ਦੇ ਵਿੱਚ ਕੋਈ ਅਣਹੋਣੀ ਹੋ ਜਾਂਦੀ ਹੈ, ਉਸ ਦੇ ਲਈ ਸਿੱਧੇ ਤੌਰ ਤੇ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਜ਼ਿੰਮੇਵਾਰ ਹੋਵੇ।
ਨਹੀਂ, ਇਹ ਭੁੱਖ ਹੜਤਾਲ ਹੈ ਕਿ ਮਰਨ ਵਰਤ ਹੈ?
ਨਹੀਂ ਜੀ, ਇਹ ਮਰਨ ਵਰਤ ਹੈ। ਮਰਨ ਵਰਤ ਹਾਂਜੀ, ਮਰਨ ਵਰਤ ਹੈ ਜੀ।
ਇਹ ਸੰਗਤਾਂ ਨੂੰ ਕਲੀਅਰ ਕਰੋ ਜੀ।
ਇਹ ਮਰਨ ਵਰਤ ਦਾ ਮਤਲਬ ਭੁੱਖ ਹੜਤਾਲ ਇਸ ਲਈ ਕਿਹਾ ਜਾਂਦਾ ਹੈ ਕਿ ਜੇ ਮੰਗ ਮੰਨੀ ਜਾਂਦੀ ਹੈ, ਉਹਨਾਂ ਨੂੰ ਜੇਲ੍ਹ ਬਦਲੀ ਕੀਤੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਭੁੱਖ ਹੜਤਾਲ ਜਾਰੀ ਰੱਖਣ ਦਾ ਕੋਈ ਮਤਲਬ ਹੀ ਨਹੀਂ ਹੈ। ਉਹ ਭੁੱਖ ਹੜਤਾਲ ਜਿਹੜਾ ਹੈ, ਉਹਨਾਂ ਨੇ ਕਿਹਾ ਕਿ ਮੈਂ ਕੀ ਕਹਿੰਦੇ ਹੁੰਦੇ ਨੇ, ਜੇਲ੍ਹ ਬਦਲੀ ਤੋਂ ਬਾਅਦ ਹੀ ਜਿਹੜੀ ਹੈਗੀ ਆ ਭੁੱਖ ਹੜਤਾਲ ਤੋੜੂੰਗਾ, ਤੇ ਮਰਨ ਵਰਤ ਇਹ ਉਦੋਂ ਬਣ ਜੂ ਜੇ ਉਹਨਾਂ ਨੇ ਨਾ ਗੱਲ ਮੰਨੀ ਤੇ ਨਾ ਕੁਛ ਹੋਇਆ ਤੇ ਮਰਨ ਵਰਤ ਬਣ ਗਿਆ। ਪਹਿਲੇ ਦਿਨ ਮਰਨ ਵਰਤ ਜਿਹੜਾ ਕਿਹਾ ਜਾਵੇ ਕਿ ਮੈਂ ਤਾਂ ਸਿਰਫ ਸ਼ਹੀਦੀ ਪਾਉਣੀ ਹੈ ਤੇ ਉੱਥੇ ਕੋਈ ਮੰਗ ਹੋਵੇ ਨਾ ਤਾਂ ਵੱਖਰੀ ਗੱਲ ਹੈ। ਜਦੋਂ ਉਹਨਾਂ ਨੇ ਇੱਕ ਖਾਸ ਮੰਗ ਰੱਖੀ ਹੋਈ ਹੈ ਬਈ ਇਸ ਦੇ ਜੇ ਇਹ ਪੂਰੀ ਹੁੰਦੀ ਹੈ ਫਿਰ ਤਾਂ ਉਹ ਭੁੱਖ ਹੜਤਾਲ ਖਤਮ ਹੋ ਜਾਣੀ ਹੈ, ਪਰ ਜੇ ਨਹੀਂ ਪੂਰੀ ਹੁੰਦੀ ਤਾਂ ਫਿਰ ਇਹ ਮਰਨ ਵਰਤ ਹੈ।
ਨਹੀਂ, ਕੇਸ ਆਪਣੇ ਖਾਲਸਾ ਜੀ ਪੰਜਾਬ ਦਾ ਸੀਗਾ ਤੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਐਡੀ ਦੂਰ ਕਿਉਂ ਸੁੱਟਿਆ ਗਿਆ?
ਦੇਖੋ, ਇਹ ਤਾਂ ਇੱਕ ਜਿਹੜਾ ਬਹੁਤ ਜ਼ਾਲਮਾਨਾ ਕਦਮ ਸੀਗਾ। ਇਸ ਦੇ ਲਈ ਸਰਕਾਰ ਇਹ ਦੱਸ ਸਕਦੀ ਹੈ ਵੀ ਕਿਉਂ ਅਸੀਂ ਡਿਬਰੂਗੜ੍ਹ ਭੇਜਿਆ। ਪੰਜਾਬ ਦੇ ਵਿੱਚ ਸੈਂਕੜੇ ਜੇਲ੍ਹਾਂ ਨੇ ਤੇ ਗੱਲ ਜਿਹੜੀ ਸੀ ਇਹ ਪੰਜਾਬ ਦੀ ਸੀ। ਡਿਬਰੂਗੜ੍ਹ ਭੇਜਣ ਦਾ ਮਸਲਾ ਕੀ ਸੀ? ਉਸ ਅਸਾਮ ਦੇ ਵਿੱਚ ਭੇਜਣ ਦਾ, ਜਿੱਥੋਂ ਦੀ ਨਾ ਕੋਈ ਭਾਸ਼ਾ ਸਮਝ ਆਉਂਦੀ ਹੈ, ਨਾ ਖਾਣਾ ਪੀਣਾ ਉਹ ਹੈ, ਨਾ ਸੱਭਿਅਤਾ ਉਹ ਹੈ। ਇਹ ਇੱਕ ਜਿਸ ਤਰ੍ਹਾਂ ਅੰਗਰੇਜ਼ ਕਾਲੇ ਪਾਣੀ 'ਚ ਭੇਜ ਦਿੰਦੇ ਹੁੰਦੇ ਸੀ ਜੇ ਜਿਹੜੇ ਇਹ ਇਸ ਦੇ ਲਈ ਆਜ਼ਾਦੀ ਦੇ ਲਈ ਲੜਾਈ ਲੜਦੇ ਸੀ, ਉਹੀ ਕਹਾਣੀ ਇਹਨਾਂ ਨੇ ਬਣਾਈ ਹੈ। ਇਹ ਤਾਂ ਉਹੀ ਅੰਗਰੇਜ਼ਾਂ ਦਾ ਜ਼ਾਲਮਪੁਣਾ ਹੈ ਜਿਹੜਾ ਉਹ ਕਰਦੇ ਰਹੇ ਹੈ, ਜਿੱਥੇ ਅੱਜ ਜਿਹੜੀ ਉਹ ਅੰਡੇਮਾਨ ਜੇਲ੍ਹ ਨੂੰ ਜਿਹੜਾ ਹੈ ਉਹ ਇਤਿਹਾਸਕ ਇਮਾਰਤ ਕਰਾਰ ਦਿੱਤਾ, ਤੇ ਇਹ ਇੱਕ ਉਹੀ ਜੀ ਜੇਲ੍ਹ ਡਿਬਰੂਗੜ੍ਹ ਬਣਾਈ ਬੈਠੇ ਆ ਅੰਡੇਮਾਨ ਵਰਗੀ, ਜਿਹੀ ਜੀ ਅੰਗਰੇਜ਼ਾਂ ਨੇ ਬਣਾਈ ਸੀ। ਇਹਦਾ ਕਾਰਨ ਤਾਂ ਸਿਰਫ ਜ਼ੁਲਮ ਤੇ ਤਸ਼ੱਦਦ ਕਰਨਾ ਹੀ ਕਾਰਨ ਆ, ਹੋਰ ਤਾਂ ਕੋਈ ਕਾਰਨ ਹੋ ਨਹੀਂ ਸਕਦਾ।
ਖਾਲਸਾ ਜੀ, ਇੱਕ ਪਿਛਲੇ ਦਿਨ ਜਿਹੜੇ ਹਿਡਨ ਕੈਮਰੇ ਫੜੇ ਗਏ ਸੀਗੇ ਆਪਣੇ ਭਾਈ ਅਮ੍ਰਿਤਪਾਲ ਸਿੰਘ ਦੇ ਬੈਰਕਾਂ 'ਚੋਂ, ਤੇ ਉਹਦੇ ਸੰਬੰਧ ਵਿੱਚ ਨਾਲੇ ਤਾਂ ਉਹਦੀ ਅਰੈਸਟ ਹੋ ਗਈ ਹੈ ਜੇਲ੍ਹ ਸੁਪਰਡੈਂਟ ਦੀ, ਨਾਲੇ ਪਤਾ ਲੱਗਿਆ ਵੀ ਇਹਨਾਂ ਤੇ ਵੀ FIR ਦਰਜ ਹੋ ਗਈ ਹੈ। ਹਾਲਾਂਕਿ ਇਹਨਾਂ ਨੇ ਮੌਕੇ ਤੇ ਲਿਖ ਕੇ ਦਿੱਤਾ ਸੀਗਾ ਵੀ ਇਹ ਉਹਨਾਂ ਨੇ ਫਿੱਟ ਕੀਤੇ ਨੇ, ਫਿਰ ਇਹ ਇਹਨਾਂ ਤੇ ਕਿਉਂ FIR ਦਰਜ ਹੋਈ?
ਦੇਖੋ ਜੀ, ਗੱਲ ਇਹ ਹੈ ਕਿ ਉਸ ਦੇ ਵਿੱਚ ਇਹਨਾਂ ਦਾ ਤਾਂ ਮਸਲਾ ਹੀ ਨਹੀਂ। ਇਹਨਾਂ ਨੇ ਤਾਂ ਦੱਸਿਆ ਸੀ ਸੱਚੋਂ ਜੇਲ੍ਹ ਅਥਾਰਟੀ ਨੂੰ ਬਈ ਸਾਡੇ ਜਿਹੜੇ ਇਸ ਤਰ੍ਹਾਂ ਕੈਮਰੇ ਤੇ ਸੀਕਰੇਟ ਡਿਵਾਈਸਿਸ ਤੇ ਖੁਫੀਆ ਕੈਮਰੇ ਜਿਹੜੇ ਨੇ ਉਹ ਦੇਤੇ, ਉੱਥੇ ਲਾਤੇ, ਤੇ ਉਹਨਾਂ ਨੇ ਇਹ ਸਾਰੇ ਨੂੰ ਢੱਕਣ ਲਈ, ਕਵਰ ਅਪ ਕਰਨ ਦੇ ਲਈ ਇਹ ਝੂਠੀ ਕਹਾਣੀ ਬਣਾ ਕੇ ਤੇ ਇਹ ਝੂਠਾ ਜਿਹੜਾ ਹੈਗਾ ਵਰਤਾਂਤ ਦੇ ਕੇ ਝੂਠਾ ਹੀ ਜਿਹੜੀ ਹੈ ਉਹ ਕਹਾਣੀ ਬਣਾਈ ਹੈ। ਤੇ ਸੁਪਰਡੈਂਟ ਜਿਹੜਾ ਸੀਗਾ ਜੇਲ੍ਹ ਦਾ, ਪਹਿਲਾਂ ਉਸਨੇ ਇਹਨਾਂ ਦੇ ਨਾਲ ਮਿਲ ਕੇ ਕੈਮਰੇ ਲਵਾਏ ਸੀਗੇ, ਪਰੰਤੂ ਪਿੱਛੋਂ ਜਦੋਂ ਬਿਆਨ ਦੇਣ ਦਾ ਵਕਤ ਆਇਆ ਉਦੋਂ ਸਹੀ ਬਿਆਨ ਦੇਤਾ, ਉਹ ਸੱਚ ਦਾ ਬਿਆਨ ਦੇਤਾ ਬਈ ਜੀ ਇਹ ਕੈਮਰੇ ਜਿਹੜੇ ਨੇ ਇਹਨਾਂ ਕੋਲੋਂ ਨਹੀਂ ਫੜੇ ਗਏ ਤੇ ਗੁਪਤ ਡਿਵਾਈਸਿਸ ਇਹਨਾਂ ਕੋਲੋਂ ਨਹੀਂ ਫੜੀਆਂ ਗਈਆਂ। ਉਹ ਉੱਥੋਂ ਦੀ ਅਸਾਮ ਸਰਕਾਰ ਨੇ ਸਮਝਿਆ ਬਈ ਇਹ ਸਾਡੀ ਜਿਹੜੀ ਅਥਾਰਟੀ ਆ ਉਸ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ, ਸਾਡੀ ਅਥਾਰਟੀ ਨੂੰ ਮੰਨਿਆ ਨਹੀਂ ਜਾ ਰਿਹਾ, ਝੂਠੀ ਗੱਲ ਨਹੀਂ ਕਹੀ ਜਾ ਰਹੀ। ਇਸ ਦੇ ਲਈ ਉਹ ਸੁਪਰਡੈਂਟ ਨੂੰ ਫੜ ਲਿਆ। ਉਹ ਕੇਸ ਜਿਹੜਾ ਬਣਾਇਆ ਗਿਆ ਉਹ ਇਸ ਨੂੰ ਢੱਕਣ ਲਈ, ਕਵਰ ਅਪ ਕਰਨ ਦੇ ਲਈ ਬਣਾਇਆ।
ਇਹ ਜਿਹੜਾ ਕੇਸ ਬਣਾਇਆ ਗਿਆ, ਇਹਨਾਂ ਨਹੀਂ ਕੋਈ NSA ਜਿਹੜੀ ਲੱਗੀ ਹੋਈ ਆ, ਉਹਦੇ ਵਿੱਚ ਵਾਧਾ ਕਰਨ ਵਾਸਤੇ ਬਣਾਇਆ ਗਿਆ ਹੋਵੇ?
ਦੇਖੋ ਜੀ, ਉਹ ਤਾਂ ਹੈ ਹੀ ਗੱਲ, ਜਦੋਂ ਕੋਈ ਹੋਰ ਕੇਸ ਬਣਾਉਂਦੇ ਹੈ, ਇਹ ਇਹਨਾਂ ਤੇ ਬਣਾਇਆ ਜਾਂ ਨਾ ਬਣਾਇਆ ਉਹਦਾ ਨਹੀਂ, ਇਹ ਸੁਪਰਡੈਂਟ ਤੇ ਬਣਿਆ ਹੋਇਆ ਵੀ ਜੇ ਇਹਨਾਂ ਤੇ ਕੋਈ ਕੇਸ ਬਣਾਉਂਦੇ ਆ ਤਾਂ ਉਹਦਾ ਇੱਕੋ ਹੀ ਮਕਸਦ ਹੋਊਗਾ ਕਿ ਇਹਨਾਂ ਨੂੰ ਲੰਬੇ ਸਮੇਂ ਤੱਕ ਇੱਕ ਹੋਰ ਕੇਸ ਦੇ ਵਿੱਚ ਪਾ ਕੇ ਤੇ ਇਹਨਾਂ ਦੀ ਜਿਹੜੀ ਹੈ ਇਹ ਨਜ਼ਰਬੰਦੀ ਹੈ, ਇਸ ਦੀ ਮਿਆਦ ਨੂੰ ਜਿਹੜਾ ਵਧਾਇਆ ਜਾਵੇ ਤੇ ਹੋਰ ਵਧਾ ਦਿੱਤਾ ਜਾਵੇ, ਕਿਉਂਕਿ NSA ਥੱਲੇ ਤਾਂ ਇਹ ਮਿਆਦ ਵੱਧ ਨਹੀਂ ਸਕਦੀ। ਸੋ ਹੋਰ ਢੰਗ ਦੇ ਨਾਲ ਉਹਨਾਂ ਨੂੰ ਨਜ਼ਰਬੰਦ ਰੱਖਣ ਦੀ ਕੋਸ਼ਿਸ਼ ਕਰ ਸਕਦੇ ਆ ਤੇ ਇਹ ਤਾਂ ਸਿਰਫ ਕਰ ਨਹੀਂ ਸਕਦੇ, ਲਾਜ਼ਮੀ ਕਰਨਗੇ ਜੇ ਕੇਸ ਬਣਾਉਣਗੇ ਤਾਂ ਉਹਨਾਂ ਦਾ ਮਕਸਦ ਇੱਕੋ ਹੀ ਹੈ, ਹੋਰ ਤਾਂ ਕੋਈ ਦੂਜਾ ਮਕਸਦ ਹੋ ਹੀ ਨਹੀਂ ਸਕਦਾ।
ਲਾਸਟ ਤੇ ਸਪਸ਼ਟ ਤੌਰ ਤੇ ਇੱਕ ਵਾਰੀ ਫੇਰ ਦੱਸ ਦਿਓ ਆਪਣੇ ਸਾਡੇ ਦਰਸ਼ਕਾਂ ਨੂੰ ਵੀ ਭਾਈ ਅਮ੍ਰਿਤਪਾਲ ਸਿੰਘ ਦੀ ਹਾਲਤ ਕੀ ਹੈ ਤੇ ਜੇ ਉਹਨਾਂ ਨੂੰ ਕੁਝ ਹੁੰਦਾ ਜਾਂ ਕਿਸੇ ਹੋਰ ਬੰਦੀ ਸਿੰਘਾਂ ਨੂੰ ਕੁਝ ਹੁੰਦਾ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਊ?
ਦੇਖੋ, ਹਾਲਤ ਜਿਹੜੀ ਹੈ ਉਹ ਅਤੀ ਨਾਜ਼ੁਕ ਹੈ ਇਸ ਸਮੇਂ ਭਾਈ ਅਮ੍ਰਿਤਪਾਲ ਸਿੰਘ, ਕਿਉਂਕਿ ਖੂਨ ਦੀ ਉਲਟੀ ਆ ਚੁੱਕੀ ਹੈ। ਮੈਡੀਕਲ ਤੌਰ ਤੇ ਕਿਸੇ ਮੈਡੀਕਲ ਐਕਸਪਰਟ ਤੋਂ ਪੁੱਛਿਆ ਜਾਵੇ ਤਾਂ ਇਹ ਇੱਕ ਸਿਹਤ ਦਾ ਬੜਾ ਗੰਭੀਰ ਮਸਲਾ ਹੁੰਦਾ ਹੈ ਜਿੱਥੇ ਖੂਨ ਦੀ ਉਲਟੀ ਆਵੇ, ਤੇ ਖੂਨ ਦੀ ਉਲਟੀ ਤੋਂ ਪਹਿਲਾਂ ਉਹਨਾਂ ਨੇ 16 ਫਰਵਰੀ ਤੋਂ ਸ਼ੁਰੂ ਕੀਤੀ ਹੋਈ ਹੈ, 29 ਤੱਕ 14 ਦਿਨ ਹੋ ਗਏ ਤੇ ਅੱਜ ਫੇਰ ਜਿਹੜੀ ਹੈਗੀ ਹੈ 14 ਤਰੀਕ ਹੈ ਤੇ 28 ਦਿਨਾਂ ਦੀ ਭੁੱਖ ਹੜਤਾਲ। ਤੁਸੀਂ ਇਹ ਸਮਝ ਸਕਦੇ ਹੋ ਕਿ ਉਹ ਕਹੀ ਜੀ ਨਾਜ਼ੁਕ, ਅਤੀ ਨਾਜ਼ੁਕ ਤੇ ਗੰਭੀਰ ਹਾਲਾਤ ਜਿਹੜੀ ਆ ਉਹ ਪੈਦਾ ਕਰ ਸਕਦੀ ਹੈ। ਤੇ ਅਜਿਹੇ ਸਮੇਂ ਦੇ ਵਿੱਚ ਰੱਬ ਸੁੱਖ ਰੱਖੇ, ਵਾਹਿਗੁਰੂ ਸੁੱਖ ਰੱਖਣ, ਅਕਾਲ ਪੁਰਖ ਮਿਹਰ ਕਰਨ, ਉਹਨਾਂ ਦੀ ਹਾਲਤ ਕਿਸੇ ਵੇਲੇ ਵੀ ਅਣਹੋਣੀ ਨੂੰ ਸੱਦਾ ਦੇ ਸਕਦੀ ਹੈ। ਉਹ ਭਾਵੇਂ ਬਹੁਤ ਥੋੜ੍ਹੇ ਸਮੇਂ 'ਚ, ਇਹ ਨਹੀਂ ਵੀ ਕਈ ਦਿਨਾਂ 'ਚ, ਉਹ ਮਿੰਟਾਂ 'ਚ, ਘੰਟਿਆਂ ਦੇ ਵਿੱਚ ਉਹਨਾਂ ਦੇ ਲਈ ਬਹੁਤ ਵੱਡਾ ਖਤਰਾ ਬਣ ਸਕਦੀ ਹੈ। ਤੇ ਜੇ ਇਹੀ ਜਿਹੀ ਗੱਲ ਹੋ ਜਾਂਦੀ ਹੈ ਤਾਂ ਇਤਿਹਾਸ ਦਾ ਇੱਕ ਇਹੋ ਜਿਹਾ ਕਾਲਾ ਅਧਿਆਇ ਲਿਖਿਆ ਜਾਵੇਗਾ ਜਿਹੜਾ ਇੱਕ ਐਸਾ ਕਲੰਕ ਲਿਆਵੇਗਾ ਇਸ ਮੁੱਖ ਮੰਤਰੀ ਤੇ ਤੇ ਸਰਕਾਰ ਤੇ, ਤੇ ਜਿਸ ਨੂੰ ਕਿ ਉਹ ਰਗੜ ਰਗੜ ਕੇ ਸਾਰਾ ਕੁਛ ਲਾ ਕੇ ਉਹਨੂੰ ਮਿਟਾਉਣ ਵਾਲਾ ਸਦੀਆਂ ਤੱਕ, ਰਹਿੰਦੀ ਦੁਨੀਆ ਤੱਕ ਮਿਟਾ ਨਹੀਂ ਸਕਣਾ। ਤੇ ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਸਿੱਧੇ ਤੌਰ ਤੇ ਇਸ ਲਈ ਜ਼ਿੰਮੇਵਾਰ ਹੋਊਗਾ। ਭਾਈ ਸਾਹਿਬ ਨੇ ਮੈਨੂੰ ਆਪ ਦੱਸਿਆ ਸੀ 11 ਮਾਰਚ ਨੂੰ, ਤੇ ਭਗਵੰਤ ਮਾਨ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਬਣਦੀ ਹੈ ਤੇ ਅਣਹੋਣੀ ਲਈ ਭਗਵੰਤ ਮਾਨ ਜ਼ਿੰਮੇਵਾਰ ਹੋਊ।
ਧੰਨਵਾਦ ਜੀ।